भाई संदीप सिंह सन्नी दी जेडी तसद्दद दी रिपोर्ट आई है। ਅਸੀਂ ਹੁਣ ਵੀ ਪਟਿਆਲਾ ਜੇਲ੍ਹ ਦੇ ਬਾਹਰ ਆ। ਘੁੰਮੜ ਬ੍ਰਦਰ ਜਿਹੜੇ ਐਡਵੋਕੇਟ ਨੇ ਉਹ ਆਏ ਸੀ। ਉਹਨਾਂ ਨੇ ਦੱਸਿਆ ਵੀ ਕਹਿੰਦੇ ਤਿੰਨ ਕਚਹਿਰੇ ਖੂਨ ਦੇ ਨੁਜੜੇ ਨੇ। ਐਨੀ ਤਸੱਦਦ ਕੀਤੀ ਗਈ ਆ। ਜਿਹੜਾ ਚੱਕਰ ਬਣਾਇਆ ਹੁੰਦਾ ਨਾ ਇੱਥੇ ਜੇਲ੍ਹਾਂ ਦੇ ਅੰਦਰ ਉੱਥੇ ਲੱਜਾ ਕੇ ਕਹਿੰਦੇ 22 ਬੰਦਿਆਂ ਨੇ ਬਹੁਤ ਗੰਦੀ ਤਸੱਦਦ ਕੀਤੀ। ਕੇਸਾਂ ਤੋਂ ਫੜ ਕੇ ਪਟਿਆਂ ਨਾਲ ਡੰਡਿਆਂ ਨਾਲ ਕੇਸਾਂ ਦੀ ਬੇਅਦਵੀ ਬਹੁਤ ਗੰਦੇ। ਕੇਸਾਂ ਤੋਂ ਫੜ-ਫੜ ਕੇ ਦਾੜੇ ਤੋਂ ਧਰਤੀ ਨਾਲ ਮਾਰਨਾ। ਕਹਿੰਦੇ ਵੀ ਤਿੰਨ ਕਚਹਿਰੇ ਖੂਨ ਦੇ ਉਚੜੇ ਨੇ ਉਤੋਂ ਪਰੇਮਾਨਸ ਜੱਜ ਸੀ ਜਿਹਨੇ ਨਾਲ ਦੀ ਨਾਲ ਸੰਗਿਆਨ ਚ ਮਾਮਲਾ ਲੈ ਕੇ ਨਾ ਉਹ ਵੀ ਸੀ ਕਰਾਈ ਵੀ ਹਾਂ ਬੀਸੀ ਜੇ ਪੇਸ਼ ਕਰੋ ਕੱਲ ਮੰਡੇ ਸੀਗਾ ਸੋਮਵਾਰ ਨੂੰ ਉਹਨੂੰ ਮੈਡੀਕਲ ਲਈ ਭੇਜਣਾ ਸੀਗਾ ਜਿਹੜੀ ਜੱਜ ਦੀ ਰਿਪੋਰਟ ਸੀਗੀ ਜਿਹੜੀ ਲੜਾਈ ਘੁੰਮਨ ਬ੍ਰਦਰਸ ਲੜਦੇ ਸੀ ਕੋਰਟ ਦੇ ਅੰਦਰ ਪਰ ਉਹਨੂੰ ਉੱਥੇ ਨਹੀਂ ਲੈ ਕੇ ਗਏ ਰਜਿੰਦਰ ਹਸਪੀਟਲ ਉਹਨੂੰ ਸਿੱਧਾ ਇੱਥੋਂ ਟ੍ਰਾਂਸਫਰ ਕਰਕੇ ਪਟਿਆਲਾ ਜੇਰ ਤੋਂ ਸੰਗਰੂਰ ਲੈ ਗਏ ਠੀਕ ਹੈ ਆ ਆ ਕਾਨੂੰਨ ਨੇ ਆ ਆ ਜਿਹੜੇ ਪੁਲਿਸ ਵਾਲੇ ਨੇ ਰੱਖੇ ਬਣਦੇ ਨੇ ਨਾ ਜਿਹੜੇ ਐਨਾ ਤਸੱਦਦ ਕਰਦੇ ਨੇ ਪਹਿਲਾਂ ਤਾਂ ਉਹ ਚੜ ਕੇ ਆਏ ਤਿੰਨੋਂ ਪੁਲਿਸ ਵਾਲੇ ਜਿਨ੍ਹਾਂ ਨੇ ਸਾਡੇ ਮੁੰਡੇ ਮਾਰੇ ਸੀ ਬਾਈ ਨੇ ਸਭ ਕੁਝ ਡਿਫੈਂਸ ਚ ਕੀਤਾ 3 ਸਾਲ ਚ ਅੱਜ ਤੱਕ ਕਿਸੇ ਦੀ ਉਂਗਲੀ ਨਹੀਂ ਲਾਈ ਬਾਈ ਨੇ ਕਿਉਂਕਿ ਹੁਣ ਕੰਮ ਨੇੜੇ ਸੀਗਾ ਜਮਾਨਤਾ ਵਾਲਾ ਹੈ ਨਾ ਤੇ ਉਹ ਤਿੰਨ ਅੰਦਰ ਹੈਗੇ ਸੀਗੇ ਦੇ ਉਹ ਚੜ ਕੇ ਆਏ ਤੇ ਬਾਈ ਨੇ ਉਹਨਾਂ ਦਾ ਸੌਦਾ ਲਾਇਆ ਪਰ ਉਹਨਾਂ ਨਾਲ ਬਹੁਤ ਸੱਦਤ ਕੀਤੀ ਗਈ ਆ ਕੌਮ ਨੂੰ ਬੇਨਤੀ ਆ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਭਰਾ ਦਾ ਭਰਾ ਦੇ ਪਰਿਵਾਰ ਦਾ ਸਾਥ ਦੇਣਾ ਚਾਹੀਦਾ ਹਜੇ ਵੀ ਆਪਣਾ ਧਰਨਾ ਜਿਹੜਾ ਪਟਿਆਲਾ ਜਿਹੜੇ ਤੇ ਬਾਹਰ ਜਾਰੀ ਆ ਤੇ ਕੱਲ ਨੂੰ ਐਸਐਮਓ ਨੇ ਰਿਪੋਰਟ ਪੇਸ਼ ਕਰਨੀ ਆ ਕੋਰਟ ਦੇ ਅੰਦਰ ਉਹ ਤੋਂ ਬਾਅਦ ਦੇਖਦੇ ਆ ਕਿ ਉਹਨਾਂ ਦਾ ਮੈਡੀਕਲ ਹੁੰਦਾ ਕਿ ਨਹੀਂ ਹੁੰਦਾ ਪਰ ਤੱਕਾ ਬਹੁਤ ਹੋ ਰਿਹਾ ਇਸ ਟਾਈਮ ਭਾਈ ਸੰਦੀਪ ਸਿੰਘ ਸੰਨੀ ਨਾਲ ਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ ਬਾਈ ਹੈਨਾ ਵੀ ਆਪਾਂ ਪਰਿਵਾਰ ਲਈ ਖੜੀਏ ਇਸ ਮਸਲੇ ਬਾਰੇ ਆਪਾਂ ਸਾਰੇ ਖਬਰ ਰੱਖੀਏ ਦੀ ਹਕੀ ਹੋ ਰਿਹਾ ਭਾਈ ਸੰਦੀਪ ਸਿੰਘ ਸੰਨੀ ਨਾਲ ਆ ਬੇਨਤੀਆਂ ਸੀਗੀਆਂ ਹੁਣ ਤੱਕ ਦੀ ਆ ਰਾਤ ਦਾ ਟਾਈਮ ਹੋ ਗਿਆ